ਆਪਣੀ ਕਾਬਲੀਅਤ ਦੀ ਬਦੌਲਤ ਨਿਊਜ਼ੀਲੈਂਡ ਤੇ ਜੇਲ ਅਫਸਰ ਬਣੇ ਪੰਜਾਬੀ ਗੱਭਰੂ ਦੀ ਸੜਕ ਹਾਦਸੇ ਦੌਰਾਨ ਹੋ ਗਈ ਮੌਤ 4 ਸਾਲਾਂ ਬੱਚੀ ਦਾ ਪਿਤਾ ਸੀ ਮ੍ਰਿਤਕ ਗੁਰਚਰਨ ਸਦਮੇ 'ਚ ਆਇਆ ਪਰਿਵਾਰ ਮ੍ਰਿਤਕ ਸਰੀਰ ਜਲਦੀ ਵਾਪਸ ਲਿਆਉਣ ਦੀ ਕਰ ਰਿਹਾ ਹੈ ਪੀੜਤ ਪਰਿਵਾਰ 11 ਸਾਲ ਪਹਿਲਾਂ ਸਟੱਡੀ ਵਿਜ਼ਿਟ ਤੇ ਨਿਊਜ਼ੀਲੈਂਡ ਗਏ ਗੁਰਦਾਸਪੁਰ ਦੇ ਪਿੰਡ ਪੁੱਲੇ ਚੱਕ ਦੇ ਨੌਜਵਾਨ ਗੁਰਚਰਨ ਸਿੰਘ ਨੇ ਆਪਣੀ ਕਾਬਲੀਅਤ ਦੀ ਬਦੌਲਤ ਨਿਊਜ਼ੀਲੈਂਡ ਪੁਲਿਸ ਚ ਕੁੜਾ ਆਇਤੋ ਬਾਅਦ ਅਫਸਰ ਵਜੋਂ ਨੌਕਰੀ ਹਾਸਲ ਕਰ ਲਈ ਅਤੇ ਉਸ ਨੂੰ ਨਿਊਜ਼ੀਲੈਂਡ ਦੀ ਰਾਜਧਾਨੀ ਵਿਲਿੰਗਟਨ ਵਿਖੇ ਜੇਲ੍ਹ ਅਫਸਰ ਦੇ ਤੌਰ ਤੇ ਨਿਯੁਕਤੀ ਮਿਲੀ 2020 ਵਿੱਚ ਉਹ ਵਾਪਸ ਆਪਣੇ ਘਰ ਪਰਤਿਆ ਤੇ ਵਿਆਹ ਕਰਵਾ ਕੇ 1.5 ਸਾਲ ਬਾਅਦ ਫਿਰ ਤੋਂ ਵਾਪਸ ਚਲਾ ਗਿਆ ਕੁਝ ਮਹੀਨੇ ਪਹਿਲਾਂ ਗੁਰਚਰਨ ਫਿਰ ਤੋਂ ਆਪਣੇ ਘਰ ਆਇਆ ਸੀ ਅਤੇ 1 ਨਵੰਬਰ 2024 ਨੂੰ ਵਾਪਸ ਗਿਆ ਸੀ ਪਰ ਹੋਣੀ ਨੇ ਐਸੀ ਖੇਡ ਖੇਡੀ ਕਿ ਉਸ ਦਾ ਹਜ਼ਦਾ ਬਜ਼ਦਾ ਪਰਿਵਾਰ ਰੋਣ ਲਈ ਮਜਬੂਰ ਹੋ ਗਿਆ 4 ਸਾਲ ਦੀ ਬੱਚੀ ਨੂੰ ਪਤਾ ਵੀ ਨਹੀਂ ਸੀ ਕਿ ਉਸ ਦੇ ਪਿਤਾ ਹੀ ਰਹੇ 19 ਵਰਿਆਂ ਦੇ ਗੁਰਚਰਨ ਦੀ 25 ਮਾਰਚ ਨੂੰ ਨਿਊਜ਼ੀਲੈਂਡ ਵਿਖੇ ਉਸ ਵੇਲੇ ਸੜਕ ਦੁਰਘਟਨਾ ਕਾਰਨ ਮੌਤ ਹੋ ਗਈ ਜਦੋਂ ਉਹ ਆਪਣੀ ਗੱਡੀ 'ਚ ਆਪਣੀ ਨੌਕਰੀ ਤੇ ਜਾ ਰਿਹਾ ਸੀ ਪਰਿਵਾਰ ਦਾ ਰੋ-ਰੋ ਬੁਰਾ ਹਾਲ ਹੋ ਗਿਆ ਜਦ ਕਿ ਉਸ ਦੀ ਪਤਨੀ بار-बार बेहोश ਹੋ ਰਹੀ ਹੈ ਗੁਰਚਰਨ ਦੇ ਪਿਤਾ ਸੁਚਾ ਸਿੰਘ ਅਤੇ ਪਿੰਡ ਦੇ ਸਰਪੰਚ ਤੇ ਭਰਾ ਬਲਵਿੰਦਰ ਸਿੰਘ ਨੇ ਪ੍ਰਸ਼ਾਸਨ ਅਤੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਗੁਰਚਰਨ ਦੀ ਮ੍ਰਿਤਕ ਦੇ ਭਾਰਤ ਵਾਪਸ ਲਿਆਉਣ ਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਉਹ ਆਪਣੇ ਪੁੱਤ ਦਾ ਅੰਤਿਮ ਸੰਸਕਾਰ ਕਰ ਸਕਣ। ਪ੍ਰਸੰਗ ਹੈ ਮ ਸਰਪੰਚ ਦਾ ਸੋਟਾਪਰਾ ਤੇ ਅੱਜ ਜੋ ਇਨਸੀਡੈਂਟ ਜੋ ਵਾਪਰਿਆ ਸਾਡੇ ਪਿੰਡ ਵਿੱਚ ਬਹੁਤ ਪਿੰਡ ਲਈ ਬਹੁਤ ਦੁਖਦਾਇਕ ਬਹੁਤ ਵੱਡੀ ਸ਼ਰਤ ਪਿੰਡ ਨੂੰ ਲੱਗੀ ਹੈ ਸਾਡਾ ਇੱਕ ਹੋਣਹਾਰ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਵੇਸ ਤੇ ਗਿਆ ਸੀ ਉੱਥੇ ਬਹੁਤ ਮਿਹਨਤ ਕਰਕੇ ਆਪਣੇ ਮਿਹਨਤ ਦੇ ਬਲ ਦੇ ਉੱਤੇ ਉੱਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ ਇਹ ਸਾਨੂੰ ਮਾਨ ਪ੍ਰਾਪਤ ਹੋਇਆ ਸੀ ਪਰ ਦੋ ਦਿਨ ਪਹਿਲੇ ਅਨਖੋਸ ਨੇ ਲਈ ਬੜੀ ਵੱਡੀ ਇਨਸੀਡੈਂਟ ਵਰਤੀ ਹੈ ਕਿ ਡਿਊਟੀ ਤੇ ਜਾਣ ਦੌਰਾਨ ਜਿਹੜਾ ਉਹਦਾ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ ਜਿਸ ਦੇ ਕਰਕੇ ਉਹਦੀ ਡੈਥ ਹੋ ਗਈ ਹੈ ਸੋ ਸਾਰਾ ਪਰਿਵਾਰ ਸਾਰਾ ਪਿੰਡ ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਬਹੁਤ ਸਦਮੇ ਵਿੱਚ ਹਨ ਸਾਰੇ ਇਹਨਾਂ ਇਸ ਕਰਕੇ ਇਹ ਜੋ ਕਾਰਵਾਈ ਜੋ ਪ੍ਰੋਸੈਸ ਚੱਲ ਰਿਹਾ ਹੈ ਮੈਂ ਤਾਂ ਮੀਡੀਅਮ ਦੇ ਮਾਧਿਅਮ ਦੇ ਥਰੂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਫੈਕਸ਼ਨਲ ਫਾਇਲ ਜੋ ਵਿਦੇਸ਼ ਮੰਤਰਾਲੇ ਜਿਹੜੀਆਂ ਸਾਡੀਆਂ ਇੱਕ ਰੂਲ ਬਣਿਆ ਹੋਇਆ ਹੈ ਪਰ ਉਹ ਸਾਡੇ ਬੱਚਿਆਂ ਦੀ ਡੈੱਡ ਬਾਡੀ ਉਹਨਾਂ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ ਕੋਈ ਨੂੰ ਫੋਨ ਕਰਕੇ ਜਾਂ ਕਿਸੇ ਤਾਈ ਮੇਲ ਕਰਕੇ ਅੰਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਡੈੱਡ ਬਾਡੀ ਉਹ ਪੂਰੇ ਸਤਿਕਾਰ ਨਾਲ ਸਾਡੇ ਇੱਥੇ ਘਰ ਵਿੱਚ ਪਹੁੰਚੇ ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨਾਂ ਆਪਣਾ ਆਖਰੀ ਜੋ ਸੰਸਕਾਰ ਕਰ ਸਕੀਏ ਪਰਿਵਾਰ ਤੋਂ ਕੋਈ ਨੂੰ ਪਰਿਵਾਰ ਵਿੱਚ ਉਹਨਾਂ ਦੇ ਫਾਦਰ ਸਾਹਿਬ ਹੈ ਮਦਰ ਫਿਰ ਬੱਚਾ ਉਹਦੀ ਮੈਰਿਜ ਹੋਈ ਉਹਨਾਂ ਦੀ ਵਾਈਫ ਹੈ ਇੱਕ ਛੋਟੀ ਬੱਚੀ ਹੈ ਪੰਛੀ ਮਨੇ ਕਿ ਸਰ 4 ਸਾਲ ਦੀ ਬੱਚੀ ਪਿੱਛੇ ਜੋ ਛੱਡ ਗਏ ਛੱਡ ਗਏ ਉਹ ਆ ਇੱਕ ਪਰਿਵਾਰ ਜੋ ਛੋਟਾ ਪਰਿਵਾਰ ਉਹ ਕੈਨੇਡਾ ਵਿੱਚ ਸਟੱਡੀ ਦੇ ਉੱਤੇ ਆਪਣੇ ਉੱਥੇ ਕਰ ਰਹੇ ਆ ਵਧੀਆ ਪਰਿਵਾਰ ਆ ਉਹ ਸੈਟਲ ਵੀ ਪਰੇ ਉਸ ਮਾਲਕ ਦੀ ਕੀ ਰਜਾ ਹੈ ਜਿਹਦੀ ਇਹ ਦੁੱਖ ਦੀ ਘੜੀ ਜੋ ਇੱਥੇ ਆਂਢੀ ਵੀ ਹੈ ਤੁਹਾਡੀ ਪ੍ਰਸ਼ਾਸਨ ਲੋਕੀ ਜਾਂ ਆਪਣੇ ਐਡਮਿਨਿਸਟ੍ਰੇਸ਼ਨ ਲਈ ਬੇਨਤੀ ਹੈ ਕਿ ਸਾਰੇ ਨਗਰ ਦੀ ਪੰਚਾਇਤ ਦੀ ਕਿ ਛੱਡ ਦੀ ਸਹਾਵਗ ਕੇ ਔਰ ਜੋ ਵੀ ਹੋ ਸਕੇ ਜ ਪਰਿਵਾਰ ਦੀ ਜਿਹੜੀ ਡੈੱਡ ਬੋਡੀ ਇੱਥੇ ਲਿਆਉਣ ਵਿੱਚ ਜੋ ਹੈਲਪ ਹੋ ਸਕੇ ਉਹ ਗਵਰਨਮੈਂਟ ਆਫ ਇੰਡੀਆ ਦੇ थ्रू ਕਰਕੇ ਤੇ ਸਾਡੀ ਡੈੱਡ ਬੋਡੀ ਇੱਥੇ ਪਹੁੰਚ ਸਕੇ ਅਸੀਂ ਧੰਨਵਾਦ ਕਰਾਂਗੇ ਲੜਕੇ ਦਾ ਨਾਮ ਗੁਰਜੰਸ ਹੈ 2014 ਚ ਗਿਆ ਸੀ ਇੱਥੇ ਸਟੱਡੀ ਵੇਸ ਤੇ ਬਾਅਦ 2020 ਚ ਵਾਪਸ ਆਇਆ ਪਹਿਲਾਂ ਵੀ 2018 ਚ ਫਿਰ 2020 ਵਾਪਸ ਆਇਆ ਉਹਦੀ ਸ਼ਾਦੀ ਕਰਤੀ ਫਿਰ ਦੁਬਾਰਾ 2 ਸਾਲ ਬਾਅਦ ਵਾਪਸ ਗਿਆ ਹੁਣ ਫਿਰ 2024 ਇੱਕ ਹਟ ਨੰਬਰ ਨੂੰ ਵਾਪਸ ਗਏ ਹੀ ਉੱਥੇ ਤੇ ਮੁੜ ਕੇ ਹਨ ਉਹ 25 ਦਿਨ ਇਹ ਬਦਲ ਗਿਆ ਫੋਨ ਆਇਆ ਉੱਥੇ ਐਕਸੀਡੈਂਟ ਹੋ ਗਿਆ ਲੋ ਕਿੱਦਾਂ ਪਾਣਾ ਵਰਤੇ ਕਿੱਦਾਂ ਐਕਸੀਡੈਂਟ ਹੋ ਗਿਆ ਤਾਂ ਮੈਂ ਡਿਊਟੀ ਜੇਗਾ ਹਾਂ ਦੇ ਹੀ ਕਹਿੰਦੇ ਤੁਹਾਨੂੰ ਦੋਸਤ ਉਹ ਦੱਸਿਆ ਉਹਨਾਂ ਨੂੰ ਕੀ ਕਰਦੇ ਆ ਕਿ ਉੱਥੇ ਤੇ ਹੀ ਜੇ ਉਹ ਬਹੁਤ ਸੀ ਹੀ ਡਿਊਟੀ ਕਰਦੇ ਜਿਹੜੀ ਪੋਸਟ ਸੀ ਕਨ ਅਫਸਰ ਦੇ ਜੇਨ ਅਫਸਰ ਦੱਸਦੇ ਹੂ ਜੇਨ ਅਫਸਰ ਕਰਦੇ ਹੋ بڑا ਇਧਰ ਆਨੇ ਸਿਲੈਕਟ ਹੋ ਗਏ ਹਾਂ ਜੀ ਬਾਅਦ ਪਿਛਲੇ ਸਾਲ ਫਰੈਟ ਹੋਏ ਪਹਿਲਾਂ 2 ਸਾਲ ਪਿੰਡ ਰਹੇ ਸੀ ਹਾਂਜੀ ਇਹ ਲੋਗ ਦੇ ਦਿੱਤੇ ਹਾਂ ਜੀ ਟੋਰ ਦੇ ਤੇ ਟਟ ਬੋਆ ਰ ਸਲੋਟ ਹੋ ਗਿਆ ਫਿਰ 15 ਦਿਨ ਦੀ ਛੁੱਟੀ ਆ ਕੱਟ ਕੇ ਫਿਰ ਇਹਨਾਂ ਜਾ ਕੇ ਨੰਬਰ ਚ ਜੁਆਇਨ ਕੀਤਾ ਤੇ ਅਫਸਰ ਨਾਲ ਕਿਸੇ ਨਾਲ ਉਹਨਾਂ ਦੇ ਮਹਿਮਨ ਦੀ ਗੱਲ ਹੋਈ ਓਦਾਂ ਦੇ ਕੀ ਕਹਿੰਦੇ ਨੇ ਕਿ ਹਨ ਨੇ ਇਹਦੇ ਤੇ ਕਿੱਦਾਂ ਫੇਰ ਵਾਪਸ ਆਂਦੀ ਕਿੱਦਾਂ ਕੋਸ਼ਿਸ਼ ਕਰ ਰਹੇ ਹੋ ਬਹੁ ਸਾਰੇ ਲੋਕਲ ਦਾ ਡਬਲਰ ਇਸ ਦਾ ਅਰਜ਼ਾਰ ਹੀ ਕੋਈ ਉਹਨਾਂ ਨੇ ਫਿਰ ਜਾਣ ਫਰਾਂ ਕਰਕੇ ਗੱਲਬਾਤ ਕੀਤੀ ਤੇ ਹੁਣ ਉਹ ਕਾਰਵਾਈ ਕਰਦੇ ਆ ਉੱਧਰ ਗਵਰਨਮੈਂਟ ਉੱਧਰ ਦੀ ਮਦਦ ਕਰਦੀ ਹੈ ਕੋਈ ਨਹੀਂ ਹੋ ਜਾ ਸਕਤੇ ਕੋਈ ਨਹੀਂ ਕੀਤੀ ਇਹਨਾਂ ਨੇ ਉੱਤੇ ਕਿੱਦਾਂ ਦੀ ਗਵਰਨਮੈਂਟ ਕੀ ਨੰਕਰ ਨਾ ਕਰੂ ਉਹ ਹੋਈ ਹੈ ਬੜੇ ਬੜੇ ਦੀ ਡੈਡ ਵਾਦੀ ਜਿਹੜੀ ਜਲਦੀ ਜਲਦੀ ਸਾਡੇ ਕੋਲ ਆਵੇ